ਮੈਂ ਇਸ ਟਾਈਮ ਜਲਾਲਾਬਾਦ ਦੇ ਬੱਸ ਸਟੈਂਡ ਤੇ ਖੜਾ, ਜਿੱਥੇ ਕਿ ਰਾਣਾ ਗੁਰਮੀਤ ਸਿੰਘ ਸੋਢੀ, ਜਿਹੜਾ ਕਿ ਭਾਜਪਾ ਦੇ ਉਮੀਦਵਾਰ ਆ, ਉਹਨਾਂ ਦਾ ਰੋਡ ਸ਼ੋਅ ਜਲਾਲਾਬਾਦ 'ਚ ਹੋਣ ਵਾਲਾ ਹੈ, ਜਿਸ ਦੇ ਰੋਡ ਸ਼ੋਅ ਨੂੰ ਲੈ ਕੇ ਕਿਸਾਨਾਂ ਨੇ ਪੂਰੀ ਤਰ੍ਹਾਂ ਵਿਰੋਧ ਪ੍ਰਦਰਸ਼ਨ ਕੀਤਾ ਹੈ। ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਲਾਈਨ ਬਣਾ ਕੇ ਔਰ ਪ੍ਰਬੰਧ, ਸੁਰੱਖਿਆ ਪ੍ਰਬੰਧ ਪਰ ਪੁਖਤਾ ਕੀਤੇ ਹੋਣ ਤਾਂ ਕਿ ਕਿਸਾਨਾਂ ਵੱਲੋਂ ਕਿਸੇ ਵੀ ਕਿਸਮ ਦੀ ਕੋਈ ਘਟਨਾ ਨਾ ਵਾਪਰੀ ਜਾ ਸਕੇ। ਇਹ ਤੁਸੀਂ ਤਸਵੀਰਾਂ ਦੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਪੁਲਿਸ ਫੋਰਸ ਨੇ ਲਾਈਨ ਬਣਾ ਕੇ ਸੁਰੱਖਿਆ ਦ੍ਰਿਸ਼ਟੀ ਨਾਲ ਆਪਣੇ ਪ੍ਰਬੰਧ ਕੀਤੇ ਹੋਏ ਹਨ। ਕੈਮਰਾਮੈਨ ਨੂੰ ਕਹਾਂਗਾ ਕਿ ਕਿਸਾਨਾਂ ਦਾ ਪ੍ਰਦਰਸ਼ਨ ਅਤੇ ਪੁਲਿਸ ਫੋਰਸ ਦੀਆਂ ਦ- ਟੁਕੜੀਆਂ ਦਿਖਾਣ ਵੀ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਹਨ ਔਰ ਕਿਸਾਨਾਂ ਕੋਲ ਜਾਣਦੇ ਹਾਂ ਵੀ ਵੀ ਕਿਸ ਤਰ੍ਹਾਂ ਇਹ ਜਿਹੜੇ ਕੀ ਹੈ, ਇਹ ਕਿਉਂ ਵਿਰੋਧ ਕੀਤਾ ਜਾ ਰਿਹਾ ਹੈ। ਇਹ ਤੁਸੀਂ ਜਿਹੜਾ ਵਿਰੋਧ ਕਰ ਰਹੇ ਹੋ, ਇਹ ਕਿਉਂ ਕਰ ਰਹੇ ਹੋ?
ਸਾਢੇ ਸਾਢੇ ਸੱਤ ਸੌ ਕਿਸਾਨ ਜਿਹੜੇ ਨੇ ਉਹ ਸ਼ਹੀਦ ਕੀਤੇ ਨੇ ਇਹਨਾਂ ਦਿੱਲੀ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ।
ਜੀ
ਹੁਣ ਕਿਸਾਨ ਸਾਡੇ ਫਿਰ ਦਿੱਲੀ ਜਾ ਰਹੇ ਸੀ, ਉਹਨਾਂ ਦਾ ਰਸਤਾ ਰੋਕ ਕੇ ਸਾਡੇ ਕਿਸਾਨਾਂ ਨੂੰ ਫਿਰ ਸ਼ਹੀਦ ਕੀਤਾ ਗਿਆ।
ਜੀ। ਜੀ।
ਉਸ ਜਿਵੇਂ ਸਾਡਾ ਉਹਨਾਂ ਰਸਤਾ ਰੋਕਿਆ, ਉਸੇ ਤਰੀਕੇ ਦੇ ਨਾਲ ਅਸੀਂ ਸਾਡਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ ਕਿ ਇਹਨਾਂ ਬੀਜੇਪੀ ਦਾ ਵਿਰੋਧ ਕਰਨਾ, ਉਸ ਸਬੰਧ ਦੇ ਵਿੱਚ ਅਸੀਂ ਵਿਰੋਧ ਕਰ ਰਹੇ ਹਾਂ ਜੀ।
ਪਰ ਕਹਿੰਦੇ ਨੇ ਵੀ ਚੁਣਾਵ ਜਿਹੜੇ ਆਚਾਰ ਸੰਹਿਤਾ ਲੱਗਿਆ, ਇਹਦੇ ਵਿੱਚ ਕਿਆ ਰੋਸ ਪ੍ਰਦਰਸ਼ਨ ਤੁਸੀਂ ਇਹਦਾ ਰੋਸ ਵੋਟਾਂ ਨਾ ਪਾ ਕੇ ਵੀ ਕਰ ਸਕਦੇ ਹੋ?
ਬਿਲਕੁਲ ਜੀ, ਵੋਟਾਂ ਵੀ ਨਹੀਂ ਪਾਵਾਂਗੇ ਅਸੀਂ ਦਿੱਲੀ ਤੋਂ। ਦੂਜੇ ਪਾਸੇ ਜੇ ਇਹ ਆਪਾਂ ਕਹਿੰਦੇ ਵੀ ਚੁਣਾਵ ਆਚਾਰ ਸੰਹਿਤਾ ਹੈ ਤੇ ਆਪਾਂ ਨਹੀਂ ਕਰਨਾ, ਤੇ ਹੁਣ ਜਿਹੜਾ ਹੈ ਅਬਾ ਯਾਰ, ਦਿੱਲੀ ਦੀ ਜਿਹੜੀ ਸਾਡੀ ਰਾਜਧਾਨੀ ਏ, ਉੱਥੇ ਵੀ ਅਸੀਂ ਜਾ ਹੀ ਸਕਦੇ ਸੀ ਨਾ, ਉਹ ਸਾਨੂੰ ਠੱਲਿਆ ਗਿਆ, ਰੋਕਿਆ ਗਿਆ, ਸਾਡੀਆਂ ਗੱਡੀਆਂ ਪੈਂਚਰ ਕੀਤੀਆਂ ਗਈਆਂ, ਸਾਡੇ ਭਰਾ ਸ਼ਹੀਦ ਕੀਤੇ ਗਏ।
ਹਾਂ ਜੀ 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 ਠੀਕ ਹੈ।
ਤੇ ਉਸੇ ਰੋਸ ਦੇ ਵਿੱਚ ਅਸੀਂ ਇਹ ਇਹ ਅੱਜ ਰੋਸ ਪ੍ਰਦਰਸ਼ਨ ਇੱਥੇ ਪਿੰਡ ਪਿੰਡ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਲੈ ਕੇ ਜਾਵਾਂਗੇ। ਜਿੱਥੇ ਵੀ ਬੀਜੇਪੀ ਵਾਲੇ ਆਣਗੇ ਵੋਟ ਮੰਗਣ, ਉਹਨਾਂ ਦਾ ਵਿਰੋਧ ਕਰਾਂਗੇ। ਔਰ ਵੋਟਾਂ ਦੇ ਲਈ ਤਾਂ ਅਸੀਂ ਕਵਾਂਗੇ ਸਾਰੇ ਭਰਾਵਾਂ ਨੂੰ ਬਿਲਕੁਲ ਇਹ ਪਾਰਟੀ ਨੂੰ ਵੋਟ ਬਿਲਕੁਲ ਨਾ ਪਾਇਓ।
ਹੁਣ ਇੱਥੇ ਕੌਣ ਆ ਰਿਹਾ ਇੱਥੇ ਤੋਂ?
Rana Sodhi ਦਾ ਕਾਫਲਾ ਹੁਣ ਚ ਆਇਆ ਵੀ ਲੰਘਣਾ ਇੱਥੋਂ, ਜਿਹੜੇ ਕੈਂਡੀਡੇਟ ਨੇ ਫਿਰੋਜ਼ਪੁਰ ਤੋਂ, ਉਹਨਾਂ ਦਾ ਵਿਰੋਧ ਕਰਨ ਦੇ ਲਈ ਸਾਡਾ ਸੰਯੁਕਤ ਮੋਰਚਾ ਇਕੱਠਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਕਿਆ ਇਹ ਕਿਸਾਨ ਦੇ ਪ੍ਰਦਰਸ਼ਨ ਨੂੰ ਲੈ ਕੇ ਪੁਲਿਸ ਫੋਰਸ ਇੰਨੀ ਤੈਨਾਤ ਕੀਤੀ ਗਈ ਹੈ?
ਹਾਂ, ਤੁਹਾਡੇ ਸਾਹਮਣੇ ਹੀ ਹੈ ਵੀ ਕੋਈ ਕੋਈ ਵਾਇਲੇਸ਼ਨ ਨਾ ਹੋਏ, ਅਮਨ ਸ਼ਾਂਤੀ ਦੇ ਨਾਲ ਰਵੇ। ਉਹ ਸਾਡੇ ਆਗੂਆਂ ਵੱਲੋਂ ਵੀ ਔਰ ਸਾਡੇ ਸੰਯੁਕਤ ਮੋਰਚੇ ਵੱਲੋਂ ਵੀ ਹਦਾਇਤ ਹੈ ਵੀ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਵਿਰੋਧ ਕਰਨਾ ਹੈ। ਆਪਾਂ ਕਾਲੀਆਂ ਝੰਡੀਆਂ ਵਿਖਾਉਣੀਆਂ ਨੇ, ਕੋਈ ਇੱਟ ਰੋੜਾ ਨਹੀਂ ਮਾਰਨਾ ਔਰ ਨਾ ਹੀ ਕੋਈ ਮਾੜਾ ਸ਼ਬਦ ਬੋਲਣਾ ਹੈ, ਔਰ ਨਾ ਹੀ ਸਾਡੇ 'ਚ ਸਾਰੇ ਸਮਝਦਾਰ ਨੇ, ਅਸੀਂ ਨਾ ਹੀ ਕੋਈ ਮਾੜਾ ਸ਼ਬਦ ਬੋਲਾਂਗੇ। ਬਾਕੀ ਪ੍ਰਸ਼ਾਸਨ ਦੀ ਡਿਊਟੀ ਬਣਦੀ, ਉਹ ਆਪਣੀ ਡਿਊਟੀ ਨਿਭਾ ਰਿਹਾ ਜੀ।
ਠੀਕ ਹੈ। ਤੁਸੀਂ ਹੁਣ ਸੁਣਿਆ ਕਿ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਬਿਲਕੁਲ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਇਸੇ ਗੱਲ ਨੂੰ ਲੈ ਕੇ ਹੀ ਔਰ ਪੁਲਿਸ ਵੱਲੋਂ ਜਿਹੜਾ ਕਿ ਉਹ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਵੀ ਕਿਸਮ ਦੀ ਕੋਈ ਵਾਇਲੈਂਸ ਨਾ ਹੋ ਸਕੇ, ਜਦੋਂ ਕਿ ਥੋੜੀ ਦੇਰ ਵਿੱਚ ਹੀ ਰਾਣਾ ਗੁਰਮੀਤ ਸਿੰਘ ਸੋਢੀ ਦਾ ਜਿਹੜਾ ਕਿ ਇੱਥੇ ਰੋਡ ਸ਼ੋਅ ਹੋਣ ਵਾਲਾ ਹੈ ਔਰ ਉਸੇ ਗੱਲ ਨੂੰ ਲੈ ਕੇ ਪੁਲਿਸ ਕਾਫੀ ਸੰਖਿਆ ਵਿੱਚ ਤੈਨਾਤ ਹੈ ਔਰ ਪੈਰਾਮਿਲਟਰੀ ਫੋਰਸ ਵੀ ਇੱਥੇ ਆ ਚੁੱਕੀ ਹੈ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਸੁਰਿੰਦਰ ਗੋਇਲ, aaj tak, ਜਲਾਲਾਬਾਦ।